ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸ ਵਕਤ ਇੱਕ ਬੇਹੱਦ ਵੱਡੀ ਖਬਰ ਤੋਂ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ। ਇਹ ਖਬਰ ਜੋ ਹੈ ਪੰਜਾਬ ਦੀ ਰਾਜਨੀਤੀ ਦੇ ਨਾਲ ਜੁੜੀ ਹੋਈ ਹੈ, ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜੁੜੀ ਹੋਈ ਹੈ। ਜੀ ਹਾਂ, ਖਬਰ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਿਓ ਕਿ ਜਦੋਂ ਬੀਤੇ ਦਿਨ ਹੀ 31 ਜੁਲਾਈ ਨੂੰ ਸੁਨਾਮ ਵਿਖੇ, ਜੋ ਕਿ ਸ਼ਹੀਦ ਊਧਮ ਸਿੰਘ ਦਾ ਜੋ ਸ਼ਹੀਦੀ ਦਿਹਾੜਾ ਹੈ, ਇਸ ਨੂੰ ਸ਼ਰਧਾਂਜਲੀ ਦੇਣ ਦੇ ਲਈ Arvind Kejriwal ਉਸਨੇ ਭਗਵੰਤ ਮਾਨ ਦੇ ਨਾਲ ਸੁਨਾਮ ਆਉਣਾ ਸੀ। ਉਹਨਾਂ ਦੇ ਬੁੱਤ ਦੇ ਉੱਪਰ ਇੱਕ ਬਹੁਤ ਵੱਡਾ ਸਮਾਗਮ ਰੱਖਿਆ ਗਿਆ ਸੀ ਤੇ ਉਸੇ ਦੌਰਾਨ ਹੀ ਜੋ ਕਿ Arvind Kejriwal ਦੀ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ, ਜੋ ਕਿ ਸੰਗਰੂਰ ਦੇ ਲਾਗੇ ਇੱਕ ਪਿੰਡ ਦੇ ਵਿੱਚ ਰਹਿੰਦੀ ਹੈ, ਉਹ ਰੱਖੜੀ ਲੈ ਕੇ Arvind Kejriwal ਦੇ ਕੋਲ ਜਾਣ ਹੀ ਵਾਲੀ ਸੀ ਤਾਂ ਇੰਨੇ ਵਿੱਚ ਉਸ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਨੇ ਪੂਰੇ ਘਰ ਨੂੰ ਘੇਰਾ ਪਾ ਲਿਆ ਗਿਆ। ਐਸਾ ਉਸ ਤੋਂ ਕਿਹੜਾ ਖਤਰਾ ਸੀ ਅਤੇ ਕੀ ਵਜ੍ਹਾ ਸੀ? ਵਜ੍ਹਾ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਅੱਜ ਆਪਾਂ ਜ਼ਿਕਰ ਕਰਦੇ ਹਾਂ Arvind Kejriwal ਦੇ ਬਾਰੇ। Arvind Kejriwal ਨੇ ਭਗਵੰਤ ਮਾਨ ਦੇ ਨਾਲ ਸੁਨਾਮ ਊਧਮ ਸਿੰਘ ਵਾਲਾ ਉੱਥੇ ਆਉਣਾ ਸੀ ਤੇ ਉਸ ਜਗ੍ਹਾ ਦੇ ਉੱਪਰ ਇੱਕ ਸਮਾਗਮ ਰੱਖਿਆ ਗਿਆ ਸੀ ਤੇ ਸਭ ਤੋਂ ਵੱਡੀ ਗੱਲ ਤਾਂ ਇਹ ਕਿ ਉਸ ਸਮਾਗਮ ਦੇ ਵਿੱਚ ਇਹਨਾਂ ਨੇ ਇਹੀ ਦਿਖਾਉਣਾ ਸੀ ਕਿ ਅਸੀਂ ਬਹੁਤ ਵੱਡੇ ਇਨਸਾਨ ਹੈ ਜੀ, ਅਸੀਂ ਤਾਂ ਬਹੁਤ ਵਧੀਆ ਕੰਮ ਕਰਦੇ ਹਾਂ, ਅਸੀਂ ਤਾਂ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦੇ ਰਹੇ ਹਾਂ। ਗੱਲ ਇਹ ਤਾਂ ਸੋਚੋ ਕਿ ਜਿਹੜੇ ਸ਼ਹੀਦਾਂ ਨੂੰ ਤੁਸੀਂ ਸ਼ਰਧਾਂਜਲੀਆਂ ਦੇ ਰਹੇ ਹੋ, ਸ਼ਹੀਦ ਹੋਏ ਕਿਉਂ ਸੀ? ਉਹ ਸਿਸਟਮ ਨੂੰ ਬਦਲਣ ਦੇ ਵਾਸਤੇ ਤਾਂ ਸ਼ਹੀਦੀਆਂ ਉਹਨਾਂ ਨੇ ਪਾਈਆਂ ਸੀ ਭਰੀ ਜਵਾਨੀ ਦੇ ਵਿੱਚ, ਨਹੀਂ ਉਹਨਾਂ ਨੂੰ ਕੀ ਲੋੜ ਸੀ? ਜਦੋਂ ਕਰਨਾ ਹੀ ਇਹ ਕੁਛ ਸੀ ਕਿ ਸਾਨੂੰ ਆਜ਼ਾਦੀ ਕਿਹੜੀ ਮਿਲੀ ਹੈ, ਸਾਨੂੰ ਤਾਂ ਅੱਜ ਵੀ ਉਹੀ ਧੱਕੇ ਖਾ ਰਹੇ ਹਾਂ, ਇਸ ਤਾਂ ਉਹੀ ਬੇਰੋਜ਼ਗਾਰੀ 1947 ਵੇਲੇ ਉਹ ਵੀ ਨਹੀਂ ਖਤਮ ਹੋਈ। ਪੰਜਾਬ ਦੇ ਵਿੱਚ ਸਿਸਟਮ ਅੱਜ ਵੀ ਉਵੇਂ ਹੀ ਹੈ। ਪਹਿਲਾਂ ਅੰਗਰੇਜ਼ ਸਾਡੇ ਡੰਡੇ ਮਾਰਦੇ ਹੁੰਦੇ ਸੀ, ਅੱਜ ਇਹ ਪੁਲਿਸ ਵਾਲੇ ਸਾਡੇ ਡੰਡੇ ਮਾਰਦੇ ਰਹਿੰਦੇ ਆ। ਨਸ਼ਾ ਸ਼ਰੇਆਮ ਅੱਜ ਫਿਰ ਪੰਜਾਬ ਦੇ ਵਿੱਚ ਹੈ। ਤੇ ਦੋਸਤੋ, ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਸਿੱਪੀ ਸ਼ਰਮਾ, ਜੋ ਕਿ ਮੂੰਹ ਬੋਲੀ ਭੈਣ Arvind Kejriwal ਦੀ ਦੱਸੀ ਜਾ ਰਹੀ ਹੈ, ਵੋਟਾਂ ਤੋਂ ਪਹਿਲਾਂ Arvind Kejriwal ਨੇ ਰੱਖੜੀ ਬਣਵਾਈ ਸੀ ਉਸ ਦੇ ਕੋਲੋਂ ਤੇ ਉਸ ਨੂੰ ਆਪਣੀ ਭੈਣ ਬਣਾਇਆ ਸੀ ਤੇ ਅੱਜ ਜਦੋਂ ਰੱਖੜੀ ਲੈ ਕੇ ਜਾਣ ਲੱਗੀ ਸੁਨਾਮ ਊਧਮ ਸਿੰਘ ਵਾਲਾ ਵਿਖੇ ਤੇ ਉਸ ਵਕਤ ਉਸ ਨੂੰ ਰੋਕਿਆ ਗਿਆ ਤੇ ਉਸ ਨੂੰ ਘਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਹੁਣ ਗੱਲ ਇਹ ਹੈ ਕਿ ਜਦੋਂ ਕੇਜਰੀਵਾਲ ਦੀ ਰੈਲੀ ਸੀ, ਕੇਜਰੀਵਾਲ ਨੇ ਉੱਥੇ ਪਹੁੰਚਣਾ ਸੀ ਤੇ ਭਗਵੰਤ ਮਾਨ ਡਰਦਾ ਡਰਦਾ ਸਾਰੇ ਹੀ ਜਿਹੜੇ ਪ੍ਰੋਟੈਸਟ ਕਰਦੇ ਸੀ, ਜਿੰਨੇ ਵੀ ਆਗੂ ਸੀ, ਸਾਰਿਆਂ ਨੂੰ ਘਰਾਂ ਦੇ ਵਿੱਚ ਹੀ ਗ੍ਰਿਫਤਾਰ ਕਰਵਾ ਦਿੱਤਾ ਭਗਵੰਤ ਮਾਨ ਨੇ, ਕਿਉਂਕਿ ਡਰਦਾ ਸੀ ਕਿ Arvind Kejriwal ਤੱਕ ਜੇ ਮੇਰੀ ਆਹ ਗੱਲ ਪਹੁੰਚ ਗਈ, ਕੋਈ ਪ੍ਰੋਟੈਸਟ ਕਰਨ ਲੱਗ ਗਿਆ Arvind Kejriwal ਦੇ ਸਾਹਮਣੇ, ਕਿਤੇ ਮੈਨੂੰ ਸੀਟ ਤੋਂ ਹੀ ਨਾ ਹਟਾ ਦੇਵੇ। ਦੇਖੋ ਇਸ ਦੀ ਸੋਚ, ਦੇਖੋ ਇਸ ਦੀ ਕਿ ਜਿੰਨੇ ਵੀ ਚਾਹੇ ਫਾਜ਼ਿਲਕਾ ਦੇ, ਚਾਹੇ ਇੱਧਰ ਅਬੋਹਰ ਏਰੀਏ ਦੇ ਜਿੰਨੇ ਵੀ ਨੌਜਵਾਨ ਸੰਘਰਸ਼ ਕਰਦੇ ਨੇ, ਜਥੇਬੰਦੀਆਂ ਦੇ ਆਗੂ ਨੇ, ਸਾਰਿਆਂ ਨੂੰ ਹੀ ਘਰਾਂ ਦੇ ਵਿੱਚ ਨਜ਼ਰਬੰਦ ਕਰਵਾ ਦਿੱਤਾ ਗਿਆ। ਹੁਣ ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।